ਸਤਿ ਸ੍ਰੀ ਅਕਾਲ ਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਚੌਥਾ ਦਿਨ ਹੋ ਗਿਆ, ਮਾਫ ਕਰਨਾ ਸਮਾਂ ਹੀ ਨਹੀਂ ਮਿਲਿਆ, ਕਿਉਂਕਿ ਉਹ ਸਮਾਂ ਵਾਹਿਗੁਰੂ ਦੇ ਹੱਥ ਹੁੰਦਾ, ਸੱਚੇ ਪਾਤਸ਼ਾਹ ਦੇ। ਅਸੀਂ ਕੋਈ ਗੱਲ ਕਰਨੀ ਹੈ, ਕੋਈ ਵੀ ਫੁਰਨਾ ਹੈ, ਉਸ ਮਾਲਕ ਦੀ ਖੇਡ ਹੈ, ਉਹਦੇ ਹੱਥ ਵੱਸ ਹੁੰਦਾ ਸਾਰਾ ਕੁਛ। ਮੈਂ ਇੱਕ ਜਿਹੜੀ ਖਾਸ ਗੱਲ ਅੱਜ ਲੈ ਕੇ ਹਾਜ਼ਰ ਹੋਇਆ, ਮੈਂ ਪੁੱਛਣੀ ਚਾਹੁੰਦਾ ਹਾਂ ਸੰਗਤਾਂ ਨੂੰ, ਦੋਸਤਾਂ ਨੂੰ, ਰਾਜਨੀਤੀ ਕਰਨ ਵਾਲੇ ਉਹਨਾਂ ਲੋਕਾਂ ਨੂੰ, ਜਾਂ ਉਹ ਮੇਰੇ ਸੱਜਣ ਮਿੱਤਰ ਜਿਹੜੇ ਇੱਕ ਦੂਜੇ ਦੀ ਸਹਾਇਤਾ ਕਰਦੇ ਆ, ਕਿ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਜਾਂਦੇ ਹੋ ਤਾਂ ਕਿਸੇ ਨੇ ਵੀ ਇਹ ਗੱਲ ਖੁੱਲ੍ਹ ਕੇ ਕੀਤੀ ਹੈ ਕਿ ਅਸੀਂ ਖਸਖਸ ਦੀ ਖੇਤੀ ਦੀ ਹਮਾਇਤ ਕਰਦੇ ਹਾਂ ਅਤੇ ਇਹ ਮੁੱਦਾ ਅਸੀਂ ਲਾਗੂ ਕਰਵਾਵਾਂਗੇ? ਜਾਂ ਪਿੰਡਾਂ ਦੇ ਵਿੱਚ ਇਕੱਠ ਹੁੰਦਾ ਨਸ਼ਿਆਂ ਤੋਂ ਬਚਣ ਵਾਸਤੇ ਕਿਸੇ ਨੇ ਵੀ ਕੋਈ ਗੱਲ ਕੀਤੀ ਹੈ? ਇਹ ਤੁਸੀਂ ਮੈਨੂੰ ਦੱਸਿਓ ਦੋਸਤੋ ਕਮੈਂਟਾਂ ਦੇ ਵਿੱਚ। ਜਿੱਥੋਂ ਤੱਕ ਮੇਰਾ ਮਨ ਮੰਨਦਾ ਕਿ ਨਹੀਂ, ਕਿਉਂਕਿ ਜਿਹੜੀਆਂ ਪਾਰਟੀਆਂ ਹੁੰਦੀਆਂ ਇਹ ਵਿਰੋਧਤਾ ਕਰਦੀਆਂ ਕਰਦੀਆਂ ਸਿਰਫ ਇੱਕ ਦੂਜੇ ਨੂੰ ਨਿੰਦਦੀਆਂ ਹੀ ਆ। ਨਿੰਦਣ ਤੋਂ ਸਿਵਾ ਜਾਂ ਕਿਸੇ ਦੀ ਸਿਫਤ ਤੇ ਜਾਂ ਕਿਸੇ ਦੀ ਨਿੰਦਿਆ, ਇਹਨਾਂ ਦੋਨਾਂ ਹੀ ਧੁਰਿਆਂ ਦੇ ਆਲੇ ਦੁਆਲੇ ਰਾਜਨੀਤੀ ਘੁੰਮਦੀ ਹੈ। ਪਰ ਉਹਦੇ ਵਿੱਚੋਂ ਜਨਤਾ ਨੂੰ ਕੀ ਪ੍ਰਾਪਤ ਹੁੰਦਾ ਹੈ? ਜਦੋਂ ਤੁਸੀਂ ਆਪਸੇ ਦੇ ਵਿੱਚ ਲੜੋਗੇ ਤਾਂ ਨੁਕਸਾਨ ਤਾਂ ਪਬਲਿਕ ਦਾ ਹੀ ਹੈ, ਕਿਉਂਕਿ ਤੁਹਾਡਾ ਜਿਹੜਾ ਧਿਆਨ ਹੈ ਉਹ ਲੋਕਾਂ ਵੱਲ ਜਾਣਾ ਨਹੀਂ, ਅਤੇ ਇਹਨਾਂ ਮੁੱਦਿਆਂ ਦੇ ਵਿੱਚੋਂ, ਲੜਾਈ ਵਾਲੇ ਮੁੱਦਿਆਂ ਦੇ ਵਿੱਚੋਂ ਅਜਿਹੀਆਂ ਟੈਨਸ਼ਨਾਂ ਨਿਕਲਦੀਆਂ ਕਿ ਉਹ ਬੰਦਾ ਜਿਹੜਾ, ਭਾਵੇਂ ਉਹ ਰਾਜਨੀਤਾ ਦਾ ਨੇਤਾ, ਨੇਤਾਵਾਂ ਦੀ ਗੱਲ ਹੀ ਕਰ ਲਓ, ਕਿਸੇ ਨੇਤਾ ਦੀ ਗੱਲ ਕਰ ਲਓ, ਕਿਸੇ MP ਦੀ ਗੱਲ ਕਰ ਲਓ, ਕਿਸੇ MLA ਦੀ ਗੱਲ ਕਰ ਲਓ, ਉਹ ਦਿਨ ਰਾਤ ਸੌਂਦਾ ਨਹੀਂ ਫਿਰ ਟੈਨਸ਼ਨ ਦੇ ਵਿੱਚ ਕਿ ਮੈਂ ਇਹਨੂੰ ਕਿਵੇਂ ਥੱਲੇ ਲਾਵਾਂ, ਅਤੇ ਫਿਰ ਉਹਦਾ ਪੰਜਾਬ ਦੇ ਮੁੱਦਿਆਂ ਵੱਲ ਧਿਆਨ ਕਿਵੇਂ ਹੋਊਗਾ ਅਤੇ ਨੁਕਸਾਨ ਪਬਲਿਕ ਦਾ ਹੋ ਗਿਆ। ਦੋਸਤੋ, ਬਜ਼ੁਰਗੋ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਰਹਿਣ ਵਾਲਿਓ, ਵਾਸੀਓ, ਜਦੋਂ ਵੀ ਕੋਈ ਵੋਟਾਂ ਮੰਗਣ ਆਉਂਦਾ ਹੈ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਹੈ, ਇਹਦਾ ਕੋਈ ਮਤਲਬ ਨਹੀਂ ਹੈ। ਉਹਦੇ ਤੋਂ ਇਹ ਸਵਾਲ ਪੁੱਛੋ ਵੀ ਤੁਸੀਂ ਇਸ ਮੁੱਦੇ ਤੇ ਕੀ ਕਰ ਰਹੇ ਹੋ, ਨਸ਼ਿਆਂ ਨੂੰ ਪੰਜਾਬ ਦੇ ਵਿੱਚੋਂ ਕੱਢਣ ਬਾਰੇ ਕੀ ਕਰ ਰਹੇ ਹੋ, ਜਾਂ ਇਹਦਾ ਕੋਈ ਬਦਲ ਹੈ? ਤੇ ਅਸੀਂ ਹਮੇਸ਼ਾ ਬਦਲ ਦੀ ਗੱਲ ਕੀਤੀ ਹੈ, ਜਦੋਂ ਵੀ ਕੀਤੀ ਹੈ, ਕਿ ਇਹਦਾ ਬਦਲ ਹੈ ਖਸਖਸ ਦੀ ਖੇਤੀ ਦਾ ਮੁੱਦਾ। ਤੇ ਮੇਰੇ ਖਿਆਲ ਦੇ ਵਿੱਚ ਕਿਸੇ ਵੀ ਲੀਡਰ ਨੇ ਅਜਿਹੀ ਗੱਲ ਨਹੀਂ ਕੀਤੀ। ਤੋ ਸਾਡਾ ਫਰਜ਼ ਬਣਦਾ ਸਾਰਿਆਂ ਦਾ ਕਿ ਇਹਨਾਂ ਲੀਡਰਾਂ ਨੂੰ, ਇਹਨਾਂ ਨੇਤਾਵਾਂ ਨੂੰ, ਨਾਲੇ ਉੱਥੇ ਜੋ ਪਬਲਿਕ ਖੜ੍ਹੀ ਹੁੰਦੀ ਹੈ ਉਹਨਾਂ ਨੂੰ ਵੀ ਪਤਾ ਲੱਗੇ ਕਿ ਵੈਸੇ ਤਾਂ ਬਹੁਤ ਸਾਰੇ ਲੋਕਾਂ ਨੂੰ ਇਸ ਬਾਰੇ ਪਤਾ ਹੈ ਕਿ ਕਿਵੇਂ ਬਚਿਆ ਜਾ ਸਕਦਾ ਹੈ, ਪਰ ਫਿਰ ਜੇ ਤੁਸੀਂ ਵੋਟਾਂ ਦੇ ਵਿੱਚ ਵੀ ਇਹਨਾਂ ਮੁੱਦਿਆਂ 'ਤੇ ਗੱਲ ਨਹੀਂ ਕਰ ਸਕਦੇ, ਤੇ ਫਿਰ ਖਸਖਸ ਦੀ ਖੇਤੀ ਦੀ ਗੱਲ ਕਰਨ ਦਾ ਕੋਈ ਲਾਭ ਨਹੀਂ, ਕੋਈ ਫਾਇਦਾ ਨਹੀਂ। ਫਿਰ ਇਕੱਲੇ ਵੀਡੀਓ ਦੇ ਵਿੱਚ, ਫੇਸਬੁੱਕ 'ਤੇ ਨਹੀਂ ਕੋਈ ਮਤਲਬ ਰਹਿ ਜਾਂਦਾ, ਕਿਉਂਕਿ ਇਹ ਤਾਂ ਫਿਰ ਉਹ ਗੱਲ ਹੋ ਗਈ ਨਾ ਜਿਵੇਂ ਕਿ ਮੈਨੂੰ ਲਾਇਕ ਦੇ ਦਿਓ ਜੀ, ਮੈਨੂੰ ਸ਼ੇਅਰ ਕਰ ਦਿਓ। ਨਹੀਂ, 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 ਨਹੀਂ ਦੋਸਤੋ, ਸਾਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ। ਸਾਨੂੰ ਜਿੱਥੋਂ ਤੱਕ ਲੋੜ ਆ ਕਿ ਪਿੰਡ ਪੱਧਰਾਂ 'ਤੇ, ਜ਼ਮੀਨੀ ਪੱਧਰ 'ਤੇ ਲੋਕ ਇਸ ਮੁੱਦੇ ਦੇ ਨਾਲ ਜੁੜੋ। ਤੁਸੀਂ ਸਾਰੇ ਦੋਸਤ ਇਸ ਗੱਲ ਦਾ ਧਿਆਨ ਰੱਖੋ, ਜਿੱਥੇ ਵੀ ਕੋਈ ਲੀਡਰ ਆਉਂਦਾ, ਹਿੰਮਤ ਕਰੋ, ਜਿਗਰਾ ਕੱਢੋ, ਇਸ ਮੁੱਦੇ ਨੂੰ ਹੱਲ ਕਰਵਾਉਣਾ ਤਾਂ, ਤੇ ਨਹੀਂ ਤਾਂ ਦੋਸਤੋ ਕੋਈ ਮਤਲਬ ਨਹੀਂ ਹੈ, ਕਿਉਂਕਿ ਇਹਦੇ ਵਿੱਚ ਭੈ ਵੀ ਹੈ, ਡਰ ਵੀ ਹੈ, ਤੇ ਪਰ ਸੱਚਾਈ ਜ਼ਰੂਰ ਹੈ, ਕਿਉਂਕਿ ਅਸੀਂ ਕੋਈ ਗੁਨਾਹ ਨਹੀਂ ਕਰਦੇ, ਅਸੀਂ ਆਪਦਾ ਹੱਕ, ਪੰਜਾਬ ਦਾ ਹੱਕ ਮੰਗਦੇ ਹਾਂ। ਤੇ ਇੱਕ ਖਾਸ ਗੱਲ ਇਹ ਦੇਖੋ ਤੁਸੀਂ ਕਿ ਪੰਜਾਬ ਨੂੰ ਇਸ ਮੁੱਦੇ 'ਤੇ ਕਿੰਨਾ ਲੜਨਾ ਪੈ ਰਿਹਾ। ਕਿਉਂ? ਕਿਉਂਕਿ ਇੱਥੋਂ ਦੇ ਮੰਤਰੀ, ਰਾਜਨੀਤਿਕ ਲੋਕ ਨਹੀਂ ਚਾਹੁੰਦੇ ਕਿ ਇਸ ਮੁੱਦੇ ਵੱਲ ਲੋਕਾਂ ਦਾ ਧਿਆਨ ਜਾਵੇ। ਤੁਸੀਂ ਆਪ ਸਾਰੇ ਸਮਝਦਾਰ ਹੋ, ਵੋਟਾਂ ਦੇ ਵਿੱਚ ਇਹਨਾਂ ਨੂੰ ਜਵਾਬ ਦਿਓ, ਇਹਨਾਂ ਨੂੰ ਸਵਾਲ ਪੁੱਛੋ, ਜੇ ਇਸ ਮੁੱਦੇ ਦੀ ਹਮਾਇਤ ਕਰਦੇ ਹੋ ਤਾਂ, ਤੇ ਨਹੀਂ ਤਾਂ ਦੋਸਤੋ ਇਹ ਮੁੱਦਾ ਹੱਲ ਨਹੀਂ ਹੋਵੇਗਾ। ਮੈਂ ਸਿੱਧੇ ਅੱਖਰਾਂ 'ਚ ਕਹਿੰਦਾ, ਕਿਉਂਕਿ ਵੋਟਾਂ ਇੱਕ ਅਜਿਹੀ ਸਾਡੀ ਤਾਕਤ ਹੈ ਜਿਹਦੇ ਵਿੱਚ ਇੱਕ ਅਸੀਂ ਨੁਮਾਇੰਦੇ ਨੂੰ ਖੜ੍ਹਾ ਕਰਨਾ ਹੁੰਦਾ ਤੇ ਉਹ ਜੇ ਲੋਕ ਸਭਾ, ਵਿਧਾਨ ਸਭਾ ਦੇ ਵਿੱਚ ਜਾ ਕੇ ਉਹ ਗੱਲ ਕਰਦਾ ਤਾਂ ਰਾਜਨੀਤਿਕ ਤੌਰ 'ਤੇ ਵੀ ਅਸੀਂ ਕਾਨੂੰਨਨ ਤੌਰ 'ਤੇ ਇਹ ਹੱਕ ਲੈ ਸਕਦੇ ਹਾਂ। ਸਤਿ ਸ੍ਰੀ ਅਕਾਲ ਦੋਸਤੋ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।